ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਉਹ ਜਿੰਨੇ ਵੀ ਵੀਡੀਓ ਇਸ ਸਮੇਂ ਦੇਖ ਰਹੇ ਨੇ, ਉਹਨਾਂ ਵਿੱਚ ਬਜ਼ੁਰਗ, ਬੱਚੇ, ਬੀਬੀਆਂ, ਭੈਣਾਂ, ਸਾਡੇ ਵੀਰ ਦੇਖਦੇ ਨੇ, ਸਾਰਿਆਂ ਲਈ ਦਾਤਾ ਅਰਦਾਸ ਬੇਨਤੀ ਹੈ ਕਿ ਸੱਚਾ ਪਾਤਸ਼ਾਹ ਸਭ ਨੂੰ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੇ ਵਿੱਚ ਬਖਸ਼ਣਾ ਮੇਰੇ ਮਾਲਕ ਦਾਤਾ। ਸਭ ਦੀਆਂ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਉਹ ਵੀ ਪੂਰੀਆਂ ਕਰ ਦਿਓ। ਸਾਰਿਆਂ ਦੇ ਲਈ ਅਰਦਾਸ ਬੇਨਤੀ ਹੈ ਜੀ, ਅਸੀਂ ਗੁਰਦੁਆਰਾ ਸ਼ੀਸ਼ਗੰਜ ਦੇ ਵਿੱਚ ਕਰਵਾਈ ਹੈ ਜੀ। ਤੇ ਉਸ ਤੋਂ ਬਾਅਦ ਵਿੱਚ ਫਿਰ ਹੌਲੀ ਹੌਲੀ ਅਸੀਂ ਅੱਗੇ ਵੀ ਵੱਧ ਗਏ, ਪਰ ਉਸ ਤੋਂ ਪਹਿਲਾਂ ਤੁਹਾਨੂੰ ਵਧਾਉਂਦੇ ਹਾਂ ਉਹ ਵੀਡੀਓ ਆਪਾਂ ਜਿਹੜਾ ਮਤਲਬ ਤੁਹਾਨੂੰ ਦਿਖਾਉਣੀ ਹੈ। ਮੱਥਾ ਅਸੀਂ ਟੇਕ ਲਿਆ, ਸਾਰਾ ਕੁਝ ਨਹਾ ਧੋ ਕੇ ਆਪਾਂ ਐਨ ਪੂਰਾ ਮਤਲਬ ਸਾਰਾ ਕੁਝ ਬਹੁਤ ਵਧੀਆ ਹੋ ਗਿਆ। ਇਹ ਬੈਠੇ ਨੇ ਸੁਦਾਗਰ ਸਿੰਘ ਭੈਣੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਬਈ ਆਪਣੇ ਜੀਵਨ 'ਚ ਰਾਜੀ ਖੁਸ਼ੀ ਰਹਿਣ, ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ।
ਚਾਚਾ ਸ਼੍ਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹੁਣ ਰੋਕ ਕੇ ਇੱਕ ਵਾਰ ਕੈਮਰਾ ਸਾਫ਼ ਕਰਨਾ ਪੈਣਾ। ਤੇ ਸਾਡਾ ਜੀ ਕੱਲ੍ਹ ਦਾ ਜਿਹੜਾ ਉਹ ਸੀਗਾ ਵੀਡੀਓ ਸਾਤੇ ਸ਼ੁਰੂ ਨਹੀਂ ਸੀ ਹੋਈ, ਅਸੀਂ ਨੈਕਸਟ ਅੱਜ ਦੇ ਵੀਡੀਓ ਲੱਗੇ ਵੇ ਬਣਾਉਣ, ਸਮਝ ਲਓ ਅਗਲੇ ਦਿਨ ਦੀ। ਟ੍ਰੇਨ ਤੋਂ ਉਤਰ ਕੇ ਸਿੱਧਾ ਗੁਰਦੁਆਰਾ ਸਾਹਿਬ ਗਏ, ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਬਾਅਦ ਵਿੱਚ ਜਿਹੜੇ ਉੱਥੇ ਦਰਸ਼ਨ ਹੋਏ ਉਹ ਵੀ ਤੁਹਾਨੂੰ ਹੁਣ ਕਰਵਾ ਦੇਣੇ ਆ। ਉਸ ਤੋਂ ਬਾਅਦ ਵਿੱਚ ਨੱਠ ਭੱਜ ਕੇ ਅਸੀਂ ਫੇਰ ਰੇਲਵੇ ਸਟੇਸ਼ਨ ਪਹੁੰਚੇ। ਫਿਰ ਉੱਥੋਂ ਤੇ ਅਸੀਂ ਖਾਟੂ ਸ਼ਾਮ, ਇਸ ਸਮੇਂ ਵੀਡੀਓ ਬਣਾ ਰਹੇ ਜੀ ਖਾਟੂ ਸ਼ਾਮ, ਮਤਲਬ ਅਸੀਂ ਰੇਲਵੇ ਜੰਕਸ਼ਨ ਦੇ ਨੇੜੇ, ਰਿੰਗਸ ਜੰਕਸ਼ਨ ਦੇ ਨੇੜੇ ਰੂਮ ਲੱਤਾ ਹੋਇਆ। ਤੇ ਹੁਣ ਮਾਰਨਿੰਗ ਟਾਈਮ ਹੈ, ਅਸੀਂ ਉੱਠ ਕੇ ਨਹਾ ਧੋ ਕੇ ਤਿਆਰੀ ਹੈ ਹੁਣ ਸਾਡੀ ਵਾਪਸੀ ਆਉਣ ਦੀ। ਤੇ ਜਿਹੜੀ ਵਾਪਸੀ ਆਉਣ ਦੀ ਵੀਡੀਓ ਉਹ ਅਗਲੀ 'ਚ ਤੁਹਾਨੂੰ ਪਤਾ ਲੱਗੂਗਾ। ਤੇ ਹੁਣ ਅਸੀਂ ਕੀ ਕਰਨਾ ਹੈ ਜੀ, ਜਿਹੜੀ ਅਸੀਂ ਮੱਥਾ ਟੇਕ ਕੇ ਆਏ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਖਾਟੂ ਸ਼ਾਮ, ਤੇ ਉਹਦੀ ਵੀਡੀਓ ਤੁਹਾਨੂੰ ਦਿਖਾਉਂਦੇ ਆ। ਜਿੰਨੀ ਕੁ ਵੀ ਛੋਟੀ ਮੋਟੀ ਵੀਡੀਓ ਜਿੰਨੀ ਕੁ ਵੀ ਬਣੀ ਹੈ, ਉਹਦੇ ਕਰਕੇ ਪੰਗਾ ਇੱਕ ਐਂ ਪੈ ਗਿਆ ਜੀ ਵੀ ਮੇਰੇ ਪੈ ਗਈਆਂ ਸੀਗੀਆਂ ਚੀਕਾਂ, ਹੈਂ।
ਚੀਕਾਂ। ਤੇ ਬਾਈ ਦਾ ਕਾਫੀ ਜ਼ਿਆਦਾ ਕੰਮ ਖਰਾਬ ਤਾ ਜੀ।
ਹਾਂ, ਇਹ ਤੇ ਮੇਰੇ ਤੇਰੀ ਬਣੀ ਵੀਡੀਓ ਹਾਂ, ਤੋਰਾ ਤੋਰਾ ਕੱਲ ਗਰਮੀ ਬਹੁਤ ਸੀ, ਉਦਣ ਦਾ ਗਿਆ।
ਬਹੁਤ ਆਈ ਹੈ। ਗਰਮੀ ਬਹੁਤ ਸੀ ਦਰਅਸਲ, ਗਰਮੀ ਜ਼ਿਆਦਾ।
ਕੱਲ ਗਰਮੀ ਜ਼ਿਆਦਾ ਸੀਗੀ ਤੇ ਮੈਂ ਤੇ ਦਾ ਮੋਬਾਈਲ ਕਿਆ, ਮੈਂ ਨਾ ਬਹੁਤ ਬੁਰਾ ਹਾਲ ਰਿਹਾ। ਮੈਨੂੰ ਤਾਂ ਇਹ ਤਾਂ ਕਹਿੰਦੇ ਉਰੇ ਹੁਣ ਘੋੜਾ ਗਾੜੀ ਕਰ ਲੈਂਦੇ, ਭਾਈ ਘੋੜਾ ਗਾੜੀ ਵੀ ਨਹੀਂ ਦੀ ਹੈਗੀ, ਜਿੱਥੇ ਤੁਰ ਕੇ ਜਾਣਾ ਤਾਂ ਤੁਰ ਕੇ।
ਪਹਿਲਾਂ ਬਾਈ ਨੂੰ ਪ੍ਰੋਬਲਮ ਆਈ।
ਹਾਂ, ਉਹ ਤੋਂ ਬਾਅਦ ਹੌਲੀ ਹੌਲੀ
ਫਿਰ ਹੌਲੀ ਹੌਲੀ ਸੁਦਾਗਰ ਸਿੰਘ ਨੂੰ।
ਇਹਨੇ ਕਹਿੰਦਾ ਵੀ ਮੈਨੂੰ ਲੱਗਦਾ ਮੇਰਾ ਵੀ ਕੰਮ ਖਰਾਬ ਹੋਣੇ ਵਾਲਾ।
ਹਾਂ, ਹੋਏ ਗਿਆ ਤਾਂ ਬਾਈ।
ਨਹੀਂ ਵੀ ਤੂੰ ਆਪਣੀ ਵਾਰ ਦੱਸਦਾ ਨਹੀਂ।
ਦੱਸਦਾ ਬਾਈ।
ਹਾਂ, ਦੱਸਿਆ।
ਨੰਬਰ ਪਰ ਬਾਈ ਮੈਂ ਸ਼ਿਕਾਰ ਬਣਿਆ।
ਚਾਚਾ ਸਾਡਾ ਠੀਕ ਰਿਹਾ, ਸਭ ਤੋਂ ਮੂਹਰੇ ਨੱਠਿਆ ਫਿਰਦਾ ਤਾ ਇਹ।
ਦਰਅਸਲ ਗੱਲ ਇਹ ਜੀ, ਗਰਮੀ ਜ਼ਿਆਦਾ ਆਪਾਂ ਹੈਗੇ ਥੋੜੇ ਸਰੀਰ ਤੋਂ ਮੋਟੇ।
ਗਰਮੀ ਜ਼ਿਆਦਾ ਸੀ। ਹਾਂ,
ਚਾਚਾ ਹੈਗਾ ਪਤਲਾ ਵੀ ਥੋੜਾ ਜਿਹਾ।
ਇਹ ਇੱਥੇ ਆ ਕੇ ਹੋਇਆ ਜੀ ਰਾਜਸਥਾਨ ਦੇ ਵਿੱਚ। ਉਰੇ ਗਰਮੀ ਤੇ ਜ਼ਿਆਦਾ ਹੋਣ ਦਾ ਕਾਰਨ ਵੀ ਇਹੀ ਹੈ ਭਾਈ, ਇੱਥੇ ਹੁਣ ਪਤਾ ਵੀ ਹੈਗੀ ਉਹ ਗੱਲ।
ਗਰਮੀ ਬਹੁਤ ਜ਼ਿਆਦਾ ਸੀ।
ਹਾਂ।
ਇਹ ਗੱਲ ਥੋੜੀ ਮੈਂ ਮੰਨਦਾ।
ਬਿਲਕੁਲ।
ਤੇ ਉਹਨੇ ਤੰਗ ਕਰੇ ਥੋੜੇ ਜਿਹੇ ਕੁ, ਨਹੀਂ ਤਾਂ ਕੋਈ ਚੱਕਰ ਨਹੀਂ ਤਾਂ ਹੈਗਾ, ਨਹੀਂ ਤਾਂ ਫਿਰ ਹਾਂ।
ਗੱਲ ਇਹ ਵੀ ਹੈ ਨਾ ਬਈ, ਅਸੀਂ ਖੜ ਕੇ ਆਏ ਆ ਦੋਹੇ ਜਣੇ ਤੇ ਭੀੜ ਵੀ ਬਹੁਤ ਸੀ ਉਹਦੇ 'ਚ, ਟ੍ਰੇਨ 'ਚ, ਤੇ ਗਾਹਾਂ ਜਾ ਕੇ ਲਾਸਟ ਦੇ ਵਿੱਚ ਆਪਾਂ ਨੂੰ ਸੀਟਾਂ ਮਿਲੀਆਂ, ਸੀਟਾਂ ਵੀ ਮਿਲੀਆਂ ਦੂਜੇ ਪਾਸੇ।
ਹੂੰ ਹੂੰ ਹਾਂ, ਅੱਜ ਫਿਰ ਜੇ ਅੱਜ ਸੀਟਾਂ ਲੈਣੀਆਂ ਫਿਰ ਪਰਾਂ ਪਿੱਛੇ ਦੀ ਆਉਣੀ ਟ੍ਰੇਨ, ਉੱਥੇ ਤਾਂ ਨਹੀਂ ਚੱਲਣੀ। ਸੀਟਾਂ ਦਾ ਅੱਜ ਵੀ ਉਹੀ ਹਾਲ ਹੋਣਾ ਆਪਣਾ, ਔਖੇ ਸੌਖੇ ਜਿਹੇ ਫਸ ਕੇ ਚੱਲਦੇ ਜਿੱਧਰ ਨੂੰ ਜਾਂਦਾ ਹਨਾ।
ਹੂੰ।
ਚਲੋ ਜੀ, ਠੀਕ ਆ ਜੀ, ਹੁਣ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਤੇ ਉਹਨਾਂ ਦੇ ਦਰਸ਼ਨ ਕਰਵਾ ਦਿੰਦੇ ਹਾਂ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਗਲੀ ਵੀਡੀਓ ਅਸੀਂ ਰੇਲਵੇ ਸਟੇਸ਼ਨ 'ਤੇ ਸ਼ੁਰੂ ਕਰਾਂਗੇ ਜਾ ਕੇ, ਜਿਹੜੀ ਅਸੀਂ ਸਾਡੀ ਵਾਪਸੀ ਦੀ ਆ। ਹੁਣ ਇੱਥੇ ਤੋਂ ਆਪਾਂ ਨੇ ਹੁਣ ਪਲਾਨ ਹੈਗਾ ਦਿੱਲੀ।
ਦਿੱਲੀ।
ਦਿੱਲੀ ਦੇ ਬਾਅਦ ਵਿੱਚ 2-2:30 ਵਜੇ ਉੱਥੇ ਦੀ ਟ੍ਰੇਨ ਆਪਣੀ, 10, 10:30 ਵਜੇ ਆਪਾਂ ਨੇ ਪਹੁੰਚਣਾ, ਮਤਲਬ 2 ਜਾਂ 2.5 ਘੰਟੇ ਆਪਣੇ ਕੋਲ ਹੋਊਗੇ ਉੱਥੇ।
ਪਹਿਲਾਂ ਆਪਾਂ ਮਾਮਾ
ਉਹਦੇ ਵਿੱਚ ਆਪਾਂ ਮਾੜਾ ਮੋਟਾ ਜੇ ਉੱਥੇ ਕੋਈ ਖਰੀਦਣਾ ਹੋਇਆ ਹੈ ਨਾ ਬਾਜ਼ਾਰ ਦੇ ਵਿੱਚ, ਤੇ ਉਹ ਲੈ ਲਾਂਗੇ ਹੈ ਨਾ।
ਉਹ ਵੀ ਲੈ ਲਾਂਗੇ। ਬਿਲਕੁਲ।
ਚਲੋ ਜੀ, ਠੀਕ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਸੋ ਥਾਨ ਸੁਹਾਵਾ ਰਾਮ ਰਾਜੇ। ਹੂੰ।
ਵਾਹਿਗੁਰੂ।
ਹੁਣ ਹੱਥ ਜੋੜ ਕੇ।
ਵਾਹਿਗੁਰੂ, ਵਾਹਿਗੁਰੂ। ਕਿਰਪਾ, ਕਿਰਪਾ ਕਰੋ ਮੇਰੇ ਦੀਨ ਦਿਆਲੂ।
ਰਾਮ ਨਾਮ ਲਗ ਸੂਝੀਐ ਭਾਈ, ਪੁੱਛੋ ਗਿਆਨੀਆਂ ਜਾਏ। ਮਨ ਰੇ ਤ੍ਰੈ ਗੁਣ ਛੋਡ ਚੌਥੈ ਚਿਤ ਲਾਏ। ਹਰਿ ਤੇਰੈ ਮਨ ਵਸੈ ਭਾਈ, ਸਦਾ ਹਰਿ ਕੇ ਗੁਣ ਗਾਏ। ਰਹਾਉ। ਨਾਮੈ ਤੇ ਸਭ ਉਪਜੈ ਭਾਈ, ਨਾਇ ਵਿਸਰਿਐ ਮਰ ਜਾਏ। ਅਗਿਆਨੀ ਜਗਤ ਅੰਧ ਹੈ ਭਾਈ, ਝੂਠੇ ਗਏ ਮੁਹਾਏ। ਗੁਰਮੁਖ ਜਗ।
ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਜੀ ਗਰੀਬ ਪਰਸਨਾਂ ਲਈ ਇਲਾਜ ਦਾ ਪ੍ਰਬੰਧ ਕੀਤਾ ਹੋਇਆ ਸੰਗਤ ਨੇ। ਵਾਹਿਗੁਰੂ। ਇੱਧਰ ਵੀ।
ਲਾਲ ਕਿਲਾ ਇਹਨੇ ਖੁੱਲਣਾ ਹੁਣ ਹੈਗਾ ਜੀ 9 ਵਜੇ। ਚਾਚਾ ਕਰ ਗਿਆ ਕ੍ਰਾਸ, ਉਹਨੂੰ ਕਿਹਾ ਬੰਦੇ ਨੂੰ ਪੁੱਛ ਤਾਂ ਲੱਤਾ ਹੁਣ ਵੀ ਅੱਗੇ ਜਾਣ ਨਹੀਂ ਦਿੰਦੇ, ਉਹ ਕਹਿੰਦੇ ਵੀ ਲੇਟ ਆ ਹਲ। ਆ ਜਾ। ਇੱਧਰ ਦੇਖ ਲਓ ਮੰਦਿਰ ਕਿੰਨਾ ਖੂਬਸੂਰਤ ਹੈ ਨਾ। ਦਿੱਲੀ ਦੀਆਂ ਸੜਕਾਂ ਪਰ ਵੀ ਬਾਈ ਰੌਲਾ ਰੌਲਾ ਬਹੁਤ ਆ। ਹਾਂ, ਆ ਜਾਓ। ਲਓ ਜੀ, ਅਸੀਂ ਹੁਣ ਪਹੁੰਚ ਗਏ ਦਿੱਲੀ ਰੇਲਵੇ ਸਟੇਸ਼ਨ ਤੇ ਦੁਬਾਰੇ। ਅਸੀਂ ਟਿਕਟਾਂ ਕਰਾ ਲਈਆਂ ਹੁਣ ਇੱਥੇ ਤੇ ਇੱਕ 8:55 ਤੇ ਗੱਡੀ ਤੁਰਦੀ ਹੈ ਆਪਣਾ ਰੁਣੀਕਾ, ਪਤਾ ਨਹੀਂ ਰੁਚਿਕਾ ਗੱਡੀ ਹੈ ਜਿਹੜੀ, ਰੁਚਿਕਾ ਹੀ ਹੈ।
संख्या 1408 Delhi junction Jaisalmer Runicha express via Rewari junction Ringas, जिसके रवाना होने का निर्धारित समय 8:55, प्लेटफॉर्म क्रमांक 2 से रवाना होगी।
ਹਾਂ, ਤੇ ਇਹ ਜੈਸਲਮੇਰ ਵਾਲੀ ਹੈ ਜੀ, ਤੇ ਇਹਨੇ ਸਾਨੂੰ 1:30 ਵਜੇ ਦੇ ਕਰੀਬ ਲਾ ਦੇਣਾ ਫਿਰ ਇਹ।
Train number 14087 Delhi junction Jaisalmer Runicha express via Rewari junction Ringas Delhi from number 2 at the scheduled departure time of 8 hour 55 minutes.
7 ਆਪਣੀ ਆਹੀ ਆ ਦੇਖ, ਰੁਣੀਚਾ, ਰੁਣੀਚਾ, ਰੁਣੀਚਾ। ਹਾਂ, ਰੁਚਿਕਾ ਨਹੀਂ, ਰੁਣੀਚਾ ਏ। ਹੁਣੇ ਬੋਲਿਆ ਨਾ, ਹੁਣ ਰੁਣੀਚਾ ਲਿਖਿਆ ਵਾ ਵੀ ਹੋਊਗਾ ਸ਼ਾਇਦ। ਲਓ ਜੀ, ਆਪਾਂ ਪਹੁੰਚ ਗਏ ਜੀ ਹੁਣ ਰਿੰਗਸ ਜੰਕਸ਼ਨ ਤੇ। Rings junction
ring.
ਹੈ, ਹੁਣ ਪੜ੍ਹ ਹੋਇਆ ਕਰ ਰਿੰਗਸ ਜੰਕਸ਼ਨ।
ਆਗੇ ਵੇ, ਆਗੇ ਵੇ।
आगे चले जाओ, आगे, पीछे मत रहना कभी, आगे बढ़ते रहना।
ਭਰੂਗੀ ਬਾਈ, ਖਾਲੀ ਨਹੀਂ ਹੋਣੀ ਇਹ, ਭਰੂਗੀ ਇਹ।
ਯਾਰ ਹਾਂ, ਇਹ ਭਰਨੀ ਹੈ, ਖਾਲੀ ਵੀ ਹੋਣੀ ਹੈ, ਭਰਨੀ ਵੀ ਹੈ। ਦੇਖ ਤਮਾਸ਼ਾ ਤੂੰ, ਇਹਨਾਂ ਨੇ ਮੂਹਰੇ ਵਾਲੀ ਘੇਰਨਾ ਆਪਾਂ ਨੂੰ। ਚੱਕ ਸੰਭਾਲ ਸਮਾਨ, ਇਹਨਾਂ ਨੇ ਅੱਗੇ ਵਾਲੀ ਘੇਰਨਾ ਸਾਨੂੰ, ਤੈਨੂੰ ਦੱਸਤਾ ਮੈਂ। ਮਾਰਦੇ ਸੀਟੀ ਹੁਣ
7 Runicha Delhi junction.
ਬੱਸ ਵਾਂਗੂ ਰੁਕੇ ਜਾਵੇ ਜੇ
ਬਾਈ ਐ ਕਰੋ, ਪਹਿਲਾਂ ਆਪਾਂ ਨਿਕਲੀਏ।
ਫਿਰ ਧੁੱਪ 'ਚ। ਆਹੋ, ਫਿਰ ਉਹ ਤਾਂ ਹੈ ਹੀ ਉਹ। ਚੱਲ ਹੋ ਨੇੜੇ ਵਿੱਚ ਬਟੇ ਨੂੰ ਇਹ ਹੋ ਗਏ ਬਾਈ ਉੱਤਰ ਕੇ। ਕਹਿੰਦੇ ਕਿਹੜਾ ਕੋਠੇ ਪਰ ਨੂੰ ਚੜੂਗਾ ਬੰਦਾ। ਵਾਹਿਗੁਰੂ। ਅੱਛਾ, ਉਹ ਬੱਲੇ ਬਰੈਕ ਗੇਅਰ ਬੱਲੇ ਕਿਆ ਦਈਏ। ਤੇ ਬਾਹਰ ਵੇਟਿੰਗ ਹਾਲ ਜਿਹਾ ਬਣਾਇਆ ਵਾ ਜੀ ਇੱਕ, ਉੱਥੇ ਖਾਟੂ ਸ਼ਾਮ ਜੀ ਦੀਆਂ ਤਸਵੀਰਾਂ ਬਣਾਈਆਂ ਹੋਈਆਂ, ਯੁੱਧ ਵਾਲਾ ਮੈਦਾਨ।
Number 12403 Lalgarh Superfast Express from Prayagraj Junction to Lalgarh Junction via
ਕਿਆ ਕਹਿੰਦਾ? ਬੱਕਰੀ ਦੇ ਥਣ ਵਰਗੀਆਂ ਮਿਰਚਾਂ ਹੈ। ਮਿਰਚ ਹੈ। ਵਾਹ ਜੀ ਵਾਹ ਜੀ ਵਾਹ, ਵਾਹ ਜੀ ਵਾਹ। ਆ ਜਾ, ਆ ਜਾ, ਆ ਜਾ। ਪਹਿਲਾਂ ਉਹਦਾ ਬਾਜ਼ਾਰ ਦਿਖਾ ਦਈਏ ਥੋੜਾ ਜਿਹਾ ਕੁ। ਆ ਇੱਧਰ ਕਚੌਰੀਆਂ ਹੈਗੀਆਂ ਪਈਆਂ। ਵਾਹ ਜੀ ਵਾਹ।
हाँ जी, खाटू के लिए ऑटो चाहिए क्या? ऑटो।
ਇਹ ਰਿੰਗਸ। ਉਹ ਮੈਨੂੰ ਐਂ ਦੱਸੋ ਵੀ ਪ੍ਰਸ਼ਾਦਾ ਛਕਣਾ ਹੁਣ, ਕਰਨਾ ਖਾਣਾ ਪੀਣਾ ਕੁਛ ਹੈਂ? ਗਾਹਾਂ ਜਾ ਕੇ ਦੇਖ ਲੈਂਦੇ ਮਾੜਾ ਜਿਹਾ ਕੁਛ ਸ਼ਾਂਤੀ ਜੇ ਨੂੰ, ਇੱਥੇ ਰੌਲਾ ਜਿਹਾ ਬਹੁਤ ਪੈਂਦਾ। ਇੱਕ ਹੋਰ ਵੀ ਚੀਜ਼ ਦੇਖ ਲਿਓ, ਕਿਤੇ ਬਾਅਦ ਚ ਆਪਾਂ ਨੂੰ ਉਹ ਨਾ ਮਿਲੇ, ਕਿਆ ਕਹਿੰਦੇ ਹੁੰਦੇ ਆ, ਟੈਂਪੂ ਟੂਪੂ ਜਾਣ ਨੂੰ ਕੋਈ ਗੱਡੀ ਗੁੱਡੀ। ਬਸ ਫਿਰ ਠੀਕ ਹੈ। ਭੋਜਨਾਲਿਆ। 17 ਠੀਕ ਹੈ। ਆਹ 17 18 ਕਿਲੋਮੀਟਰ ਆ, 17। ਹਾਂ, 53। ਉਹ ਫਿਰ ਹਿੰਦੀ ਭਾਸ਼ਾ ਨਾ ਉਹ।
ਉਹ ਮਹੱਤਰ ਹੀ 53।
ਰੂਮ 500 ਰੁਪਏ ਦਾ ਮਿਲਦਾ ਹੈ, ਨਹਾਣਾ ਧੋਣਾ 50 ਰੁਪਏ ਜੁਦਾ ਹੈ। ਹਾਂ ਹੀ ਕਹਿੰਦੇ ਭਾਈ ਇਹ।
ਅਸੀਂ ਐਂ ਕਰਦੇ ਆ।
ਹਾਂ, ਆਪਾਂ ਪਹਿਲਾਂ ਦੇਖੀਏ ਖਾਣ ਪੀਣ ਦਾ ਪ੍ਰਬੰਧ ਹੁਣ, ਉਹਦੇ ਬਾਅਦ ਵਿੱਚ ਫਿਰ ਅੱਗੇ ਦਾ ਪ੍ਰੋਸੈਸ।
ਖਾਣ ਪੀਣ ਦਾ ਵੀ ਉਹ ਤਾਂ ਪਤਾ ਹੀ ਆ ਪਿੱਛੇ ਜਿਹੜਾ ਹੈਗਾ ਤਾਂ ਖਾਣ ਪੀਣ ਤਾਂ ਉਹੀ ਤਾਂ
ਕਿਆ ਚੀਜ਼ ਖਾਣ ਪੀਣ ਦਾ? ਨਹੀਂ ਯਾਰ, ਉਹ ਤਾਂ ਤਲਿਆ ਹੋਇਆ ਜੁਗਾੜ ਹੈ ਯਾਰ, ਇੱਥੇ ਰੋਟੀ ਦੇਖਦੇ ਆ। ਹੈਂ, ਉਹ ਫਿਰ ਕੰਮ ਹੈਂ ਚ ਉਹ ਭੋਜਨਾਲਿਆ, ਉਹ ਦੇਖ, ਉਹ ਪਵਿੱਤਰ ਭੋਜਨਾਲਿਆ ਲਿਖਿਆ ਵਾ, ਉੱਥੇ ਦੇਖਦੇ ਆ।
ਉਹੀ ਲੈ ਲੈਂਦੇ ਇੱਕ ਇੱਕ।
ਚਲੋ ਇੱਥੇ ਦੇਖ ਲਓ। ਜੇ ਮੈਂ ਕਹਿੰਦਾ ਬਾਜ਼ਾਰ ਬਹੁਤ ਲੰਬਾ ਏ, ਜੇ ਮਾੜਾ ਜਿਹਾ ਊਂ ਦੇਖ ਲਓ ਵੀ ਅੰਦਰ ਗਰਮੀ ਤਾਂ ਨਹੀਂ ਬਹੁਤੀ। ਹਾਂ, ਹੈਗੀ ਜਗ੍ਹਾ। ਲਓ ਜੀ ਦਾਲ, ਉਹ ਕਹਿੰਦੇ ਕੁਛ ਆ ਜਾਣ ਦੇ ਹੁਣ ਹੌਲੀ ਹੌਲੀ। ਦੇਖੋ ਅੱਗੇ ਹੁਣ। ਇਹ ਕਹਿੰਦੇ ਹੁੰਦੇ ਆ, ਆਪਾਂ ਜਿਹਨੂੰ ਖੈਰੂ ਕਹਿੰਦੇ ਹੁੰਦੇ ਵੀ ਖੈਰੂ ਬਣ ਗਿਆ। ਪਹੁੰਚ ਗਏ ਜੀ ਆਪਾਂ। ਇੱਥੇ ਤੱਕ ਇਹ ਟੈਕਸੀ ਮਿਲੀ ਦੀ ਜੀ ਸਾਨੂੰ।
ਜਾਂਦੇ ਆ 10 ਰੁਪਏ ਪਾਣੀ ਵੀ ਪੀ ਜਾਂਦੇ।
ਇਹ ਹੈ ਜੀ ਕੁੰਡ, ਸ਼ਿਆਮ ਦਾ ਕੁੰਡ।
अभी कम है।
श्याम कुंड पे आ जाओ, श्याम कुंडी।
ਲਓ ਜੀ, ਹੁਣ ਵਾਪਸੀ ਹੋ ਗਈ ਜੀ ਸਾਡੀ।
ਬਾਜ਼ਾਰ ਦੇ ਨਜ਼ਾਰੇ, ਸੰਗਤ ਬਹੁਤ ਆਈ ਹੋਈ ਹੈ। ਕਿਆ ਹੋਇਆ? ਇੱਧਰ ਆ। ਆਏ ਨੂੰ ਆ। ਵਾਹਿਗੁਰੂ। ਇਹ ਵਾਪਸੀ ਬਹੁਤ ਭੀੜ ਸੀਗੀ। ਹਾਂ, ਕਿਆ ਕਹਿਣਾ ਮੈਂ, ਖਾ ਜਿਹੜਾ ਕੋਈ ਖਾਣਾ ਤੇਰੇ ਕਿਆ ਚਿੱਤ ਕਰਦਾ।
ਹੁਣ ਇਹ ਮੈਂ ਕਹਿੰਦਾ ਦੋ ਕਚੌਰੀ ਦੇ ਦਿਓ, ਇਹਨਾਂ ਨੇ ਕਟਿੰਗ ਪਤਾ ਸਬਜ਼ੀ, ਇਹ ਨਹੀਂ ਪਤਾ। कढ़ी के साथ खा लो।
ਯਾਰ ਸਾਨੂੰ ਗੱਲ ਸੁਣ, ਅਸੀਂ ਹੈਗੇ ਪੰਜਾਬੀ।
ਕੜ੍ਹੀ, ਅੱਛਾ, ਕੜ੍ਹੀ ਕੇ ਸਾਥ ਜਾਂ ਸਬਜ਼ੀ ਕੇ ਸਾਥ?
ਅੱਛਾ,
ਇਹ ਨਾ, ਹਾਂ, ਸਬਜ਼ੀ
ਦੋਨੋਂ ਅਲੱਗ ਅਲੱਗ ਕਰਾ ਲਾ ਫਿਰ।
ਅਲੱਗ ਅਲੱਗ ਕਰ ਦਿਓ, ਇੱਕ ਕਚੌਰੀ ਕੜ੍ਹੀ ਨਾਲ, ਇੱਕ ਸਬਜ਼ੀ ਨਾਲ।
ਹਾਂ, ਆਹ ਗੱਲ ਬਣੀ ਨਾ ਹੁਣ। ਉਹਨੂੰ ਕਿਤੇ ਕੰਡੇ ਤਾਂ ਪਾ ਨਾ।
ਇਹ ਸਾਨੂੰ ਮੈਨੂੰ ਤਾਂ
ਇਹ ਜਾਂਦੇ ਹੋਏ ਅਸੀਂ ਦੇਖ ਕੇ ਗਏ ਤੇ ਜੀ, ਤੇ ਇਹਦਾ ਬੜਾ ਮੂਡ ਕਰਿਆ ਵੀ ਯਾਰ ਕਰਕੇ ਦੇਖਦੇ ਆ, ਪੰਗਾ ਲੈ ਕੇ ਦੇਖਦੇ ਆ। ਅੱਛਾ, ਇਹ ਕਟਰ ਮਟਰ ਹੈ, ਇਹਦਾ ਵੀ ਟੇਸਟ ਦੇਖਦੇ ਆ।
ਅੱਛਾ, ਕੜ੍ਹੀ ਤੇ ਅੱਛਾ ਹੈ।
ਆਪਣੇ ਵਰਗਾ ਹੀ ਆ, ਆਪਣੇ ਵਾਲੇ ਟੇਸਟ ਆ। ਮਿਰਚਾਂ ਹੈ,
ਬਿਲਕੁਲ, ਉਹ ਜਿਹੜੀ ਪਹਿਲਾਂ ਆਪਾਂ ਦੇਖਿਆ ਸੀ।
ਮਿਰਚਾਂ ਵਢਾ ਲਈਆਂ ਜੀ ਨੇ ਇਹ ਵਾਲੀਆਂ।
ਮੈਂ ਸੋਚਿਆ।
ਇਹਦਾ ਵੀ ਟੇਸਟ ਦੇਖਦੇ ਆ। ਪਹਿਲਾਂ ਕਚੌਰੀਆਂ ਖਾ ਲਈਆਂ, ਕਚੌਰੀਆਂ ਠੀਕ ਸੀਗੀਆਂ, ਜਿਵੇਂ ਸਮੋਸਿਆਂ ਦੇ ਵਿੱਚ ਆਪਣੇ ਛੋਲੇ ਪਾ ਕੇ ਦੇ ਦਿੰਦੇ ਆ ਪੰਜਾਬ ਦੇ ਵਿੱਚ, ਬਾ ਉਹੀ ਟੇਸਟ ਆ ਰਿਹਾ ਸੀਗਾ ਜ਼ਿਆਦਾਤਰ, ਹਨਾ।
ਬਿਲਕੁਲ। ਤੇ ਇਹ ਬੜੀਆਂ ਮਿਰਚਾਂ ਏ, ਬੜੀਆਂ ਮਿਰਚਾਂ ਹੁਣ ਦੇਖਦੇ ਵੀ ਕਿੱਦਾਂ ਦੀ ਬਣਦੇ ਆ ਖਾਣ ਨੂੰ।
ਇਹਦਾ ਦੇਖਦੇ ਹੁਣ ਕਿਆ ਬਣਦਾ ਉਹਦਾ। ਬੜੀਆਂ ਮਿਰਚਾਂ ਇਹ।
ਆ ਬਣੀਆਂ ਹੈਗੀ ਨਹੀਂ, ਖਾਣ ਦੇ ਟੇਸਟੀ ਆ।
ਹਾਂ ਹਾਂ, ਓਕੇ।